ਸਾਨੂੰ ਇਨਸਾਫ ਮਿਲਣਾ ਚਾਹੀਦਾ ਹੈ ਬੈਕਟਰ ਲਖਵਿੰਦਰ ਤੇ ਕਾਨੂੰਨੀ ਕਾਰਵਾਈ ਜੋ ਬਣਦੀ ਕੀਤੀ ਜਾਵੇ ਸਾਡੇ ਨਾਲ ਬਹੁਤ ਧੱਕਾ ਹੋਇਆ ਜੀ ਰਿਸ਼ਤੇਦਾਰੀ ਸੀ ਰਿਸ਼ਤੇਦਾਰੀ ਜੀ ਮੇਰਾ ਸਾਲਾ ਲੱਗਦਾ ਜੀ 38 ਸਾਲਾਂ ਦਾ ਹੈਗਾ ਜੀ ਉਹ ਉਹਨੇ ਗੁੜੀਆਂ ਨੂੰ ਲਾ ਕੇ ਉਹਨੇ ਬਹੁਤ ਗਲਤ ਕੰਮ ਕੀਤਾ ਜੀ ਇਹਨੂੰ ਵੱੱਤ ਵੱਤ ਸਜ਼ਾ ਮਿਲਣੀ ਚਾਹੀਦੀ ਸਾਨੂੰ ਇਨਸਾਫ ਚਾਹੀਦਾ ਜੀ ਬਾਰ ਗੱਲਾਂ ਸੁਣਾ ਕੋਈ ਪਾਸਟਰ ਲਖਵਿੰਦਰ ਸultanpur ਦੇ ਰਹਿਣ ਵਾਲਾ ਉਸ ਨੇ ਸਾਡੀ ਬੱਚੀ ਦੇ ਨਾਲ ਬਹੁਤ ਵੱਡਾ ਧੱਕਾ ਕੀਤਾ ਇਸ ਕਰਕੇ ਅਸੀਂ ਸਦਰ ਥਾਣੇ ਵਿੱਚ ਦਰਖਾਸਤ ਦਿੱਤੀ ਹੈ ਕਿ ਉਸ ਨੂੰ ਜਲਦ ਤੋਂ ਜਲਦ ਸਜ਼ਾ ਦਿੱਤੀ ਜਾਵੇ ਅਸੀਂ ਇਨਸਾਫ ਚਾਹੁੰਦੇ ਹਾਂ ਸਾਨੂੰ ਇਨਸਾਫ ਮਿਲਣਾ ਚਾਹੀਦਾ ਹੈ ਵਾਰ ਇੱਕ ਰੇਟ ਦਾ ਮਾਮਲਾ ਆਇਆ ਹੈ ਜੀ। ਥਾਣਾ ਸਦਰੂ ਜੀਰਾ ਦੇ ਏਰੀਆ ਵਿੱਚ ਇੱਕ ਸੁਲਤਾਨਪੁਰ ਲੋਧੀ ਦਾ ਰਹਿਣ ਵਾਲਾ ਪਾਸਟਰ ਇੱਕ ਲੜਕੀ ਨੂੰ ਜੋ ਉਹਦੇ ਰਿਸ਼ਤੇ ਵਿੱਚ ਉਹਦਾ ਮਾਮਾ ਲੱਗਦਾ ਸੀਗਾ ਬੰਦਗੀ ਕਰਨ ਦੇ ਬਹਾਨੇ ਆਪਣੇ ਨਾਲ ਲੈ ਗਿਆ ਸੀ ਜਿਸ ਨੂੰ ਉਹ ਵੱਖ-ਵੱਖ ਜਗ੍ਹਾ ਤੇ ਲੈ ਜਾ ਕੇ ਉਹਦੇ ਨਾਲ ਗਲਤ ਕੰਮ ਕੀਤਾ ਜਿਸ ਤੋਂ ਪ੍ਰੰਤ ਲੜਕੀ ਵਾਪਸ ਆਉਣ ਤੇ ਉਹਨੂੰ ਸਿਵਲ ਹਸਪਤਾਲ ਵਿੱਚ ਦਾਖਲ ਕਰਵਾ ਕੇ ਹਸਤਾ ਮੈਡੀਕਲ ਕਰਵਾਇਆ ਗਿਆ। ਉਦੇ ਬਿਆਨਾਂ ਦੇ ਆਧਾਰ ਤੇ ਐਸਏ ਪਰਮਜੀਤ ਕੌਰ ਵੱਲੋਂ ਮਕਦਮਾ ਦਰਜ 79 ਨੰਬਰ ਮਕਦਮਾ थाना सदर ਜੀਰਾ ਵਿਖੇ ਦਰਜ ਕੀਤਾ ਗਿਆ ਤੇ ਦੋਸ਼ੀ ਦੀ ਅਜੇ ਗ੍ਰਿਫਤਾਰੀ ਬਾਕੀ ਹੈ ਬਾਕੀ ਇਹਦੇ ਵਿੱਚ ਕਾਰਜ ਜਿਹੜੀ ਅਮਲ ਵਿੱਚ ਲੰਡੀ ਜਾ ਰਹੀ ਹੈ